ਇੱਕ ਟਾਈਮ ਤੇ ਬਹੁਤ ਹੀ ਜ਼ਿਆਦਾ ਮਤਲਬ ਚਰਚਾ ਵਿੱਚ ਸੀਗੇ ਤੇ ਅਚਾਨਕ ਕੀ ਹੋਇਆ ਕਿ ਜਿਹੜਾ ਤੁਸੀਂ ਇੱਕਦਮ ਸ਼ਾਂਤ ਹੋ ਕੇ ਬੈਠ ਗਏ, ਕੀ ਗੱਲਬਾਤ ਹੋਈ ਜੀ?
ਡੀਐਚਓ ਸ਼ਿਪ ਦੀ ਗੱਲ ਕਰਦਾ ਤੇ ਜਦੋਂ ਮੈਂ ਫੇਸ ਕੀਤਾ ਘਰਾਓ ਡੀਐਚਓ ਸ਼ਿਪ ਵਿੱਚ ਫੂਡ ਸੇਫਟੀ ਤੇ, ਮੈਂ ਜ਼ਿਲ੍ਹਾ ਸਿਹਤ ਅਫਸਰ ਸੀ ਤੇ ਮੈਂ ਆਪਣੇ ਪੁਰਾਣੇ ਡੀਐਚਓ ਨੂੰ ਕਹਿੰਦਾ ਹੁੰਦਾ ਸੀ, ਤੁਹਾਡੀ ਬੀਜਿਓ ਜਿਹੜੇ ਰਾਹ 'ਚ ਕੰਡੇ ਆ ਨਾ, ਉਹ ਚੁਗਦਾ ਪਿਆ, ਉਹਦੇ ਕਰਕੇ ਫੇਸ ਕਰ ਰਿਹਾ, ਕਿਉਂਕਿ ਉਹ ਲੋਕ ਕਹਿੰਦੇ ਆ, ਵਪਾਰ ਮੰਡਲ ਕਹਿੰਦਾ ਦਸੂਹੇ ਦਾ ਵੀ ਜਦ ਅਸੀਂ ਮਹੀਨੇ ਦਿੰਨੇ ਇਹਨਾਂ ਨੂੰ, ਫਿਰ ਸਾਡੇ ਲੂਜ਼ ਸੈਂਪਲ ਖੁੱਲੇ ਸੈਂਪਲ ਕਿਉਂ ਭਰਦਾ? ਕਿਉਂਕਿ ਮੈਂ ਤਾਂ ਕਲੈਕਸ਼ਨ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਓੜਮੜ ਹੁਸ਼ਿਆਰਪੁਰ ਤੋਂ। ਅੱਜ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਖਾਸ ਸ਼ਖਸੀਅਤ ਦੇ ਨਾਲ, ਜਿਹਨਾਂ ਨੂੰ ਧਾਕੜ ਸ਼ਬਦ ਦੇ ਨਾਲ ਕਹਿ ਕੇ ਲੋਕਾਂ ਨੇ ਪੁਕਾਰਿਆ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਉਹਨਾਂ ਦੀਆਂ ਵੀਡੀਓ ਕਾਫੀ ਵਾਇਰਲ ਹੋਈਆਂ ਸੀ, ਜਿਹਦੇ ਵਿੱਚ ਉਹ ਜਿਹੜੇ ਫੂਡ ਸੇਫਟੀ ਅਫਸਰ ਸੀ ਤਾਂ ਜਿਹੜੀਆਂ ਦੁਕਾਨਾਂ ਦੀ ਜਾਂ ਜਿਹੜੀਆਂ ਜੂਸ ਵਾਲੀਆਂ ਰੇਹੜੀਆਂ ਜਾਂ ਹੋਰ ਵੀ ਜਿਹੜੀਆਂ ਖਾਣ ਪੀਣ ਵਾਲੀਆਂ ਵਸਤੂਆਂ ਸੀ, ਉਹਨਾਂ ਦੀ ਚੈਕਿੰਗ ਕਰਦੇ ਹੁੰਦੇ ਸੀਗੇ ਤੇ ਚੈਕਿੰਗ ਕਰਕੇ ਜਿਹੜੇ ਲੋਕ ਗਲਤ ਕੰਮ ਕਰਦੇ ਸੀ ਉਹਨਾਂ ਦੇ ਉੱਤੇ ਕਾਰਵਾਈ ਕਰਦੇ ਸੀ। ਸੋ ਇਸੇ ਤਰ੍ਹਾਂ ਅੱਜ ਅਸੀਂ ਉਹਨਾਂ ਕੋਲ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੇ ਸ਼ਹਿਰ ਦੇ ਵਿੱਚ ਤੇ ਕਰਦੇ ਉਹਨਾਂ ਨਾਲ ਗੱਲਬਾਤ, ਲੈਂਦੇ ਹਾਂ ਉਹਨਾਂ ਕੋਲ ਜਾਣਕਾਰੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਰ, ਤੁਸੀਂ ਇੱਕ ਟਾਈਮ ਤੇ ਬਹੁਤ ਹੀ ਜ਼ਿਆਦਾ ਮਤਲਬ ਚਰਚਾ ਵਿੱਚ ਸੀਗੇ ਤੇ ਅਚਾਨਕ ਕੀ ਹੋਇਆ ਕਿ ਜਿਹੜਾ ਤੁਸੀਂ ਇੱਕਦਮ ਸ਼ਾਂਤ ਹੋ ਕੇ ਬੈਠ ਗਏ, ਕੀ ਗੱਲਬਾਤ ਹੋਈ ਜੀ?
ਕਈ ਵਾਰ ਤੁਸੀਂ ਦੇਖਿਆ ਹੋਣਾ ਨਾ, ਪੇੜ ਜਦੋਂ ਪਤਝੜ ਦੇ ਵਿੱਚ ਸੁੱਕ ਜਾਂਦਾ, ਲੱਗ ਲੋਕਾਂ ਨੂੰ ਲੱਗਦਾ ਨਾ ਸੁੱਕਾ ਜਿਹਾ ਵੀ ਇਹ ਪਤਾ ਨਹੀਂ ਸੁੱਕ ਹੀ ਗਿਆ, ਖੜ ਸੁੱਕ ਹੋ ਗਿਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਉਹ ਕਿੰਨਾ ਹਰਿਆ ਭਰਿਆ ਹੁੰਦਾ, ਗ੍ਰੀਨ ਲਸ਼ ਟਰੀ ਹੁੰਦਾ।
ਹਾਂਜੀ।
ਤੇ ਸਾਡਾ ਵੀ ਉਹ ਪੀਰੀਅਡ ਹੈ ਇੱਕ ਜਿਹਦੇ ਵਿੱਚ ਅਸੀਂ ਐਨਰਜੀ ਇਕੱਠੀ ਕੀਤੀ ਕਲੈਕਟ ਕਰਕੇ, ਕਿਉਂਕਿ ਜਿਹੜਾ ਨਵਾਂ ਖੇਤਰ ਚੁਣਿਆ ਆਪਾਂ ਪੋਲੀਟੀਕਲ ਖੇਤਰ, ਉਹਦੇ 'ਚ ਜਾਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲੜਾਈ ਸੇਮ ਹੈ, ਲੜਾਈ ਕੋਈ ਅੱਡ ਨਹੀਂ ਹੈਗੀ।
ਹਾਂਜੀ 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 ਹਾਂਜੀ
ਪਹਿਲਾਂ ਸੇਫ ਤੇ ਸਟੈਂਡਰਡ ਫੂਡ ਦੀ, ਮਿਆਰੀ ਤੇ ਸੁਰੱਖਿਅਤ ਫੂਡ ਦੀ ਲੜਾਈ ਲੜੀ ਹੈ, ਤੇ ਅੱਜ ਕੱਲ੍ਹ ਜਿਹੜਾ ਇੱਕ ਮਿਆਰੀ ਤੇ ਸੁਰੱਖਿਅਤ ਜਿਹੜਾ ਪੋਲੀਟੀਸ਼ਨ ਦੀ ਲੜ ਰਿਹਾ, ਕਿਉਂਕਿ ਬਹੁਤ ਅਸੁਰੱਖਿਅਤ ਜਿੱਦਾਂ ਫੂਡ ਹੈ, ਜਿੱਦਾਂ ਬਿਲਕੁਲ ਬੇਮਿਆਰੀ ਫੂਡ ਹੈ, ਉੱਦਾਂ ਹੀ ਪੋਲੀਟੀਸ਼ਨ ਵੀ ਬੇਮਿਆਰੀ ਹੋ ਗਏ।
ਹਾਂਜੀ।
ਬਿਲਕੁਲ ਮਿਆਰ ਕੋਈ ਨਹੀਂ ਰਿਹਾ, ਕੋਈ ਐਥਿਕਸ ਨਹੀਂ ਰਹੇ, ਪਰਿਵਾਰਵਾਦ ਹਾਵੀ ਹੋ ਗਿਆ। ਉਸ ਖੇਤਰ ਚ ਆਏ ਹਾਂ ਤਾਂ ਕਿ ਆਉਣ ਵਾਲਾ ਜਿਹੜਾ ਪੰਜਾਬ ਹੈ ਨਾ, ਤੁਸੀਂ ਦੇਖੋਗੇ ਜੇ ਤੁਸੀਂ ਥੋੜਾ ਜਿਹਾ ਕਿਤੇ ਜੋ ਅੱਜ ਦਾ ਹਾਲਾਤ ਹੈ, ਜੇ ਥੋੜਾ ਜਿਹਾ ਇਹਦੀ ਕਲਪਨਾ ਕਰੋਗੇ ਵੀ ਦਸ ਸਾਲ ਬਾਅਦ ਕਿਵੇਂ ਦਾ ਪੰਜਾਬ ਹੋਊਗਾ, ਤੁਸੀਂ ਸੋਚ ਸਕਦੇ ਹੋ ਪੰਜਾਬ ਕਿਵੇਂ ਦਾ ਹੋਊਗਾ। ਜਿਸ ਤਰ੍ਹਾਂ ਡਿਟੀਰੀਓਰੇਟ ਹੋ ਰਹੇ ਹਾਲਾਤ ਲਾਅ ਐਂਡ ਆਰਡਰ ਦੀ, ਤੁਸੀਂ ਹੈਰਾਨ ਹੋਵੋਗੇ ਵੀ ਸਾਡੇ ਪੋਲੀਟੀਸ਼ੀਅਨ ਹੀ ਜਿਹੜੇ ਮੌਜੂਦਾ ਸਰਕਾਰ ਪੰਜਾਬ ਵਿੱਚ ਚਲਾ ਰਹੇ ਆ, ਉਹਨਾਂ ਦਾ ਹੀ ਵੱਡਾ ਲੀਡਰ ਦਿੱਲੀ ਵਾਲਾ ਇਹ ਕਹਿ ਰਿਹਾ ਵੀ ਚਾਹੇ ਦਾ ਸਾਮ ਦਾਮ ਦੰਡ ਭੇਤ ਕੁਛ ਵਰਤੋ, ਸੋਸ਼ਲ ਮੀਡੀਆ ਤੇ ਸਾਰੀ ਵਾਇਰਲ ਹੋਈ, ਤੇ ਲੜਾਈ ਝਗੜਾ ਕੁਛ ਕਰਨਾ ਪਵੇ, ਝੂਠ ਸੱਚ ਬੋਲਣਾ ਪਵੇ, ਕੋਈ ਕੁਐਸਚਨ ਆਨਸਰ, ਮਤਲਬ ਇਹ ਇਹਨੂੰ ਤੁਸੀਂ ਕੀ ਕਹਿ ਸਕਦੇ ਹੋ? ਇਹ ਕੋਈ ਮਿਆਰ ਹੋਇਆ ਰਾਜਨੀਤੀ ਦਾ? ਇਹਨੂੰ ਤੁਸੀਂ ਲੋਕਤੰਤਰ, ਮੈਂ ਤਾਂ ਸਵਾਲ ਇਹ ਉਠਾਉਣਾ ਵੀ ਆਮ ਆਦਮੀ ਦੀ ਗੱਲ ਕਰੀਏ, ਜੇ ਆਮ ਆਦਮੀ ਹੈ ਤੇ ਇੱਕ ਆਮ ਆਦਮੀ ਜੇ ਇਹੋ ਜਿਹੀ ਸਟੇਟਮੈਂਟ ਦੇ ਦਿੰਦਾ ਤਾਂ ਕੀ ਸਰਕਾਰ ਉੱਤੇ ਲੀਗਲ ਕਾਰਵਾਈ ਨਾ ਕਰਦੀ? ਇਹ ਜਿਹੜੇ ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ। ਇਹ ਇਹ ਜਿਹੜੀ ਡੁਅਲਿਟੀ ਹੈ, ਇਹ ਮਾਪਦੰਡ ਇੱਕੋ ਹੀ ਹੋਣਾ ਚਾਹੀਦਾ। ਜੇ ਤੁਸੀਂ ਇੱਕ ਆਮ ਬੰਦੇ ਲਈ ਰੱਖਦੇ ਹੋ ਵੀ ਉਹਦੇ ਤੇ ਲੀਗਲ ਕਾਰਵਾਈ ਹੋਣੀ ਚਾਹੀਦੀ, ਤੇ ਆਪਦੇ ਲੀਡਰ ਤੇ ਵੀ ਕਾਰਵਾਈ ਕਰੋ, ਐਥੀਕਲੀ ਠੀਕ ਹੋਵੋ। ਕਿਉਂਕਿ ਜੇ ਤੁਸੀਂ ਜ਼ੀਰੋ ਟੋਲਰੈਂਸ ਜਿਹੜੀ ਤੁਸੀਂ ਕਿਹਾ ਸੀ, ਚਾਹੇ ਉਹ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਕਿਹਾ, ਚਾਹੇ ਉਹ ਤੁਸੀਂ ਹੋਰ ਵੀ ਜਿਹੜੀਆਂ ਚੀਜ਼ਾਂ ਆ, ਕੋਈ ਵੀ ਹਨਾ, ਜਿਹੜੀ ਕੋਈ ਵੀ ਚੀਜ਼ ਆ ਉਹ ਤੇ ਜ਼ੀਰੋ ਟੋਲਰੈਂਸ, ਚਾਹੇ ਉਹ ਮਾਈਨਿੰਗ ਦੇ ਵਿੱਚ ਮਾਫੀਆ ਜਾਂ ਕੋਈ ਵੀ, ਤੇ ਚਾਹੇ ਵਾਈਨ ਖੇਤਰ ਜਿਹੜਾ ਉਹਦੇ ਚ ਮਾਫੀਆ। ਸੋ ਉਹ ਜਿਹੜਾ ਜ਼ੀਰੋ ਟੋਲਰੈਂਸ ਤਾਂ ਵੈਸੇ ਕਿਤੇ ਨਜ਼ਰ ਹੀ ਨਹੀਂ ਆਈ, ਕਿਉਂਕਿ ਆਪੇ ਹੀ ਤਾਂ ਸੀਐਮ ਸਾਹਿਬ ਮੰਨ ਲੈਂਦੇ ਆ ਵੀ ਅਸੀਂ ਇੱਕ ਆਪਣੇ ਮੰਤਰੀ ਤੇ ਵੀ ਮੇਰੇ ਕੋਲ ਸਬੂਤ ਆ ਗਏ ਆ ਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਜਿੱਦਾਂ ਸਰਕਾਰ ਨੇ ਕਿਹਾ ਸੀ ਅਸੀਂ ਉਹਨੂੰ ਕੱਢ ਦਿੱਤਾ, ਤੇ ਉਹੀ ਉਹੀ ਸਰਕਾਰ ਉਹਨੂੰ ਕਲੀਨ ਚਿੱਟ ਵੀ ਦਵਾਉਂਦੀ।
ਤੇ ਸਰ, ਜਿਸ ਤਰ੍ਹਾਂ ਤੁਸੀਂ ਮਤਲਬ ਇੱਕ ਟਾਈਮ ਤੇ ਜੀ ਪੂਰਾ ਮਤਲਬ ਕਰਪਸ਼ਨ ਬੰਦ ਕਰਾਤੀ ਸੀ ਇੱਕ ਹਿਸਾਬ ਦੀ, ਜਦੋਂ ਕੀ ਆਪਾਂ ਕਹਿੰਦੇ ਆ ਜਿਹੜੇ ਆ ਲੋਕ ਗਲਤ ਕੰਮ ਕਰਦੇ ਸੀਗੇ, ਇੱਕਦਮ ਉਹਨਾਂ ਨੂੰ ਬੰਦ ਕਰ ਦਿੱਤਾ, ਲੋਕ ਕਾਫੀ ਤੁਹਾਡੇ ਤੋਂ ਮਤਲਬ ਖੁਸ਼ ਹੋਏ ਸੀਗੇ, ਤੇ ਤੁਸੀਂ ਹੁਣ ਪੋਲੀਟੀਕਲ ਲਾਈਨ ਦੇ ਵਿੱਚ ਆਉਣ ਦੀ ਮਤਲਬ ਕੋਸ਼ਿਸ਼ ਕਰਦੇ ਪਏ ਜਾਂ ਆ ਚੁੱਕੇ ਆ ਜੀ?
ਹੈਰਾਨੀ ਦੀ ਗੱਲ ਇਹ ਹੈ ਵੀ ਪੋਲੀਟੀਕਲ ਖੇਤਰ ਨੂੰ ਇਦਾਂ ਸਮਝਿਆ ਜਾਂਦਾ ਵੀ ਜਿੱਦਾਂ ਛੂਆਛਾਤ ਹੁੰਦਾ ਹੈ, ਜਿੱਦਾਂ ਅਨਟੱਚੇਬਿਲਟੀ ਹੁੰਦਾ, ਕਿਉਂਕਿ ਜਿਹੜੇ ਕਰਪਟ ਲੋਕ ਹੈ ਨਾ, ਜਿਹੜੇ ਭ੍ਰਿਸ਼ਟ ਲੋਕ ਹੈ, ਉਹਨਾਂ ਨੇ ਜਿਹੜਾ ਰਾਜਨੀਤਿਕ ਖੇਤਰ ਇੰਨਾ ਗੰਦਲਾ ਕਰ ਦਿੱਤਾ ਵੀ ਜਦੋਂ ਕੋਈ ਪੈਰ ਰੱਖਣ ਦੀ ਇਮਾਨਦਾਰ ਬੰਦਾ ਵੀ ਕਿਤੇ ਹੀਆ ਕਰਦਾ ਸੋਚਦਾ ਹੈ ਨਾ, ਤਾਂ ਉਹਨੂੰ ਵੀ ਜਿਹੜੇ ਆ ਟਰੋਲ, ਉਹਨੂੰ ਵੀ ਨੈਗੇਟਿਵ ਕਮੈਂਟ, ਸਾਰਾ ਕੁਝ ਉਹਨੂੰ ਫੇਸ ਕਰਨਾ ਪੈਂਦਾ।
ਹਾਂਜੀ ਹਾਂਜੀ।
ਕਰਤੂਤਾਂ ਇਹਨਾਂ ਦੀਆਂ ਫੇਸ ਅਸੀਂ ਕਰਦੇ ਹਾਂ। ਜਿੱਦਾਂ ਮੈਂ ਹੁਣ ਡੀਐਚਓ ਸ਼ਿਪ ਦੀ ਗੱਲ ਕਰਦਾ ਵੀ ਜਦੋਂ ਮੈਂ ਫੇਸ ਕੀਤਾ ਘਰਾਓ ਡੀਐਚਓ ਸ਼ਿਪ ਵਿੱਚ ਫੂਡ ਸੇਫਟੀ ਤੇ, ਮੈਂ ਜ਼ਿਲ੍ਹਾ ਸਿਹਤ ਅਫਸਰ ਸੀ, ਤੇ ਮੈਂ ਆਪਣੇ ਪੁਰਾਣੇ ਡੀਐਚਓ ਨੂੰ ਕਹਿੰਦਾ ਹੁੰਦਾ ਸੀ ਤੁਹਾਡੀ ਬੀਜਿਓ ਜਿਹੜੇ ਰਾਹ 'ਚ ਕੰਡੇ ਆ ਨਾ ਉਹ ਚੁਗਦਾ ਪਿਆ, ਉਹਦੇ ਕਰਕੇ ਫੇਸ ਕਰ ਰਿਹਾ, ਕਿਉਂਕਿ ਉਹ ਲੋਕ ਕਹਿੰਦੇ ਆ, ਵਪਾਰ ਮੰਡਲ ਕਹਿੰਦਾ ਦਸੂਹੇ ਦਾ ਵੀ ਜਦ ਅਸੀਂ ਮਹੀਨੇ ਦਿੰਨੇ ਇਹਨਾਂ ਨੂੰ, ਫਿਰ ਸਾਡੇ ਲੂਜ਼ ਸੈਂਪਲ ਖੁੱਲੇ ਸੈਂਪਲ ਕਿਉਂ ਭਰਦਾ? ਕਿਉਂਕਿ ਮੈਂ ਤਾਂ ਕਲੈਕਸ਼ਨ ਕੀਤੀ ਨਹੀਂ। ਔਰ ਯਾਦ ਰੱਖਣਾ, ਜਦੋਂ ਤੱਕ ਤੁਸੀਂ ਕੋਈ ਚੀਜ਼ ਤਿਆਗ ਨਹੀਂ ਨਾ ਕਰ ਸਕਦੇ, ਤਿਆਗ ਤਾਂ ਕਰਨਾ ਹੀ ਪਊਗਾ ਨਾ। ਜਿਹੜੀ ਲੱਖਾਂ ਰੁਪਏ ਚ ਕਲੈਕਸ਼ਨਾਂ ਆਉਂਦੀਆਂ ਉਹ ਮੈਂ ਆਉਂਦੇ ਬੰਦ ਕਰਾਤੀ, ਪ੍ਰਧਾਨ ਜਿਹੜੀ ਯੂਨੀਅਨ ਬਣੀਆਂ ਸੀ ਬੰਦ ਕਰਾਤੀਆਂ। ਮੈਂ ਕਿਹਾ ਵੀ ਨਹੀਂ ਵੀ ਇਹ ਕਲੈਕਸ਼ਨ ਕਲੈਕਸ਼ਨ ਬੰਦ, ਕੋਈ ਪੈਸੇ ਦਾ ਕੰਮ ਨਹੀਂ, ਮਿਆਰੀ ਖਾਣਾ ਲੋਕਾਂ ਨੂੰ ਦਿਓ, ਸੇਫ ਖਾਣਾ ਦਿਓ, ਬਸ ਜਿਹੜਾ ਕੰਮ ਹੈ। ਕੋਈ ਕੋਈ ਅਸੀਂ ਤੁਹਾਡੇ ਯਾਰ ਆ, ਅਸੀਂ ਤੁਹਾਡੇ ਫੈਮਿਲੀ ਮੈਂਬਰ ਆ, ਜੇ ਤੁਸੀਂ ਗੰਦ ਪਾਉਂਗੇ ਸਾਡੀ ਤੁਹਾਡੇ ਨਾਲ ਕੋਈ ਰਿਲੇਸ਼ਨਸ਼ਿਪ ਨਹੀਂ ਹੈਗਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹਨੇ ਵੀ ਸੇਵਾ ਦੇ ਖੇਤਰ ਚ ਆਉਣਾ ਉਹਨੂੰ ਤਿਆਗੀ ਤਾਂ ਹੋਣਾ ਹੀ ਪਊਗਾ, ਤੁਹਾਨੂੰ ਉਹਦਾ ਤਿਆਗ ਨਜ਼ਰ ਵੀ ਆਉਣਾ ਚਾਹੀਦਾ। ਜੇ ਉਹਦੇ ਟੇਬਲ ਤੇ ਮਾਲਕ ਭਾਗੋ ਦਾ ਖਾਣਾ ਪਿਆ ਹੋਊਗਾ, ਤੁਸੀਂ ਉਹਨੂੰ ਕਿੱਦਾਂ ਤਿਆਗੀ ਮੰਨ ਲਓਗੇ, ਕਿੱਦਾਂ ਇਮਾਨਦਾਰ ਮੰਨ ਲਓਗੇ? ਯਾਰ ਤੁਸੀਂ ਤੁਸੀਂ ਆਪ ਸੋਚੋ ਨਾ। ਤਾਂ ਦਿਮਾਗ ਤਾਂ ਹਰੇਕ ਨੂੰ ਦਿੱਤਾ ਆ, ਹਰ ਬੰਦੇ ਨੂੰ, ਇੱਕ ਸਿੰਪਲ ਰਿਕਸ਼ੇ ਵਾਲੇ ਨੂੰ ਵੀ ਪਤਾ ਲੱਗ ਜਾਂਦਾ, ਆਮ ਬੰਦੇ ਨੂੰ, ਜਿਹੜਾ ਅਨਪੜ੍ਹ ਤੋਂ ਅਨਪੜ੍ਹ ਨੂੰ ਵੀ ਪਤਾ ਲੱਗਦਾ ਵੀ ਯਾਰ ਤੁਸੀਂ ਕਿੰਨੇ ਕੁ ਤਿਆਗੀ ਹੋ, ਕਿੰਨੇ ਕੁ ਆਮ ਆਦਮੀ ਹੋ। ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਤੁਹਾਨੂੰ।
ਨਹੀਂ ਸਰ, ਇਹ ਤੁਸੀਂ ਜਿਹੜਾ ਇਹ ਆਪਣੀ ਜਿਹੜੀ ਲਾਈਨ ਛੱਡੀ ਆ, ਇਹ ਤੁਸੀਂ ਛੱਡੀ ਆ ਜਾਂ ਤੁਹਾਨੂੰ ਕੁਛ ਛਡਾਈ ਗਈ ਆ?
ਹੂੰ ਇਹ ਜਿਹੜੀ ਨਾ ਥੋੜੇ ਸਮੇਂ 'ਚ, ਸੀਮਤ ਸਮੇਂ 'ਚ ਮੈਂ ਗੱਲ ਨਹੀਂ ਪੂਰੀ ਕਰ ਪਾਉਣਾ ਤੁਹਾਡੇ ਕੋਲ। ਮੈਂ ਤਾਂ ਇਹਦੇ ਤੇ ਇਹੀ ਗੱਲ ਕਰਦਾ ਵੀ ਇਹ ਸਰਕਾਰ ਜਿਹੜੀ ਹੈ, ਜਦੋਂ ਕੋਈ ਬੰਦਾ ਫੇਅਰ ਕੰਮ ਕਰੂਗਾ, ਇਮਾਨਦਾਰ ਕੰਮ, ਇਮਾਨਦਾਰੀ ਨਾਲ ਕੰਮ ਕਰੂਗਾ, ਜਿਹਦੇ ਕੋਲ ਕੋਈ ਵਿਜ਼ਨ ਹੋਏਗਾ ਪੰਜਾਬ ਦਾ, ਜਿਹਦੇ 'ਚ ਮੈਂ ਨਹੀਂ, ਮੇਰੇ ਤੋਂ ਹੋਰ ਵੀ ਐਗਜ਼ਾਮਪਲਸ ਹੈਗੀਆਂ, ਸਾਡੀ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਇੱਕ ਐਗਜ਼ਾਮਪਲ ਆ। ਇਹ ਚੀਜ਼ਾਂ ਉਹਨੂੰ ਫੇਸ ਨੂੰ ਯੂਜ਼ ਕਰਨਗੇ ਔਰ ਸਿਸਟਮ ਚੋਂ ਕਿਸੇ ਤਰ੍ਹਾਂ ਐਲੀਮੀਨੇਟ ਕਰਨਗੇ ਉਹਨੂੰ ਕਿਸੇ ਨਾ ਕਿਸੇ ਟਰੈਪ 'ਚ ਲੈ ਕੇ। ਮੇਰੇ ਮੇਰੇ ਤੇ ਵੀ ਇੱਕ ਟਰੈਪ ਲਾਇਆ ਗਿਆ ਔਰ ਉਸੇ ਟਰੈਪ ਦੇ ਵਿੱਚ ਕੱਢਿਆ ਗਿਆ। ਇਹਦੇ ਤੇ ਲੰਬੀ ਗੱਲ ਨਾ ਕਰੀਏ, ਇੰਨੀ ਗੱਲ ਜ਼ਰੂਰ ਕਰਦਾ ਵੀ ਬਿਲਕੁਲ ਸਰਕਾਰ ਜ਼ਿੰਮੇਦਾਰ ਹੈ, ਸਿਸਟਮ ਜ਼ਿੰਮੇਦਾਰ ਹੈ। ਔਰ ਅਸੀਂ ਇਕੱਲੀ ਅੱਜ ਦੀ ਸਰਕਾਰ ਦੀ ਗੱਲ ਨਹੀਂ ਕਰਦੇ, ਅਸੀਂ ਕਹਿੰਦੇ ਯਾਰ ਸਿਸਟਮ ਠੀਕ ਕਰਨਾ ਪਊਗਾ। ਜਿਹੜਾ ਸਿਸਟਮ ਐਸਟੈਬਲਿਸ਼ ਹੋ ਗਿਆ ਆ, ਜਿਹੜਾ ਸਿਸਟਮ ਗੰਦਾ ਐਸਟੈਬਲਿਸ਼, ਇੱਕ ਨਹੀਂ ਤਾਂ ਦੂਜਾ, ਦੂਜਾ ਨਹੀਂ ਤਾਂ ਤਿੰਨ ਦਾ, ਏ ਬੀ ਸੀ ਡੀ ਕੋਈ ਆ ਜੇ, ਸਿਸਟਮ ਤਾਂ ਆਮ ਹੀ ਫੇਸ ਕਰਨਾ ਪੈਂਦਾ ਨਾ। ਚਿਹਰੇ ਤਾਂ ਉਹੀ ਆ ਨਾ। ਇਲੈਕਸ਼ਨ ਕੌਣ ਲੜਾ ਰਿਹਾ? ਜਿਹੜੀ ਪਾਰਟੀ ਵੀ ਇਲੈਕਸ਼ਨ ਲੜਾਉਂਦੀ, ਚਿਹਰੇ ਤਾਂ ਉਹੀ ਲਿਆ ਰਹੀ ਆ। ਤੇ ਤੁਸੀਂ ਦੱਸੋ ਵੀ ਜਿਹੜੇ ਬੰਦੇ ਨੂੰ ਅਸੀਂ ਦੋ ਦੋ ਟਰਮਾਂ ਟੈਸਟ ਕੀਤਾ ਹੁੰਦਾ, ਉਹਨੂੰ ਆਪਾਂ ਜਦੋਂ ਤੀਜੀ ਵਾਰ ਕੋਈ ਨਵੀਂ ਪਾਰਟੀ 'ਚ ਬਦਲ ਕੇ ਉਹ ਚੱਲ ਜਾਂਦਾ, ਅਸੀਂ ਉਹ ਤੋਂ ਕਿਵੇਂ ਐਕਸਪੈਕਟ ਕਰ ਸਕਦੇ ਆ ਵੀ ਤੂੰ ਹੁਣ ਤੂੰ ਕੋਈ ਬਹੁਤ ਵੱਖਣ ਵਿਲੱਖਣ ਕੰਮ ਕਰ ਦੇਂਗਾ? ਕੋਈ ਸੌਫਟਵੇਅਰ ਪੈ ਗਿਆ ਉਹਦੇ ਵਿੱਚ, ਨਵੀਂ ਪਾਰਟੀ ਨੇ ਪਾਤਾ ਉਹਦੇ 'ਚ, ਜਿਹੜਾ ਹੁਣ ਉਹ ਇਮਾਨਦਾਰ ਹੋ ਗਿਆ। ਹੁਣ ਜੇ ਉਹਦਾ ਜੇ ਉਹਨੇ ਕੁਝ ਕਰ ਸਕਣ ਦਾ ਉਹਦੇ 'ਚ ਸਮਰੱਥਾ ਹੁੰਦੀ ਤਾਂ ਉਹ ਪਹਿਲਾਂ ਕਿਉਂ ਨਹੀਂ ਕਰਕੇ ਦਿਖਾਇਆ ਉਹਨੇ? ਸੋ ਗੱਲ ਮੁੱਕਦੀ ਹੈ ਵੀ ਜਿਹੜਾ ਮੇਰਾ ਖੇਤਰ ਜ਼ਿਲ੍ਹਾ ਸਿਹਤ ਅਫਸਰ ਦਾ ਸੀਗਾ, ਮੈਂ ਮੈਨੂੰ ਸ਼ੁਰੂ ਤੋਂ ਇੱਕ ਆਦਤ ਆ ਵੀ ਐਵਰੇਜ ਜਿਹੀ ਜ਼ਿੰਦਗੀ ਜੀ ਕੇ ਜਾਣਾ ਕੀ ਜਾਣਾ ਹੋਇਆ, ਕੁਛ ਯਾਰ ਕਰਕੇ ਜਾਓ ਸਮਾਜ ਲਈ। ਤੁਸੀਂ ਤੁਹਾਨੂੰ ਆਉਣ ਵਾਲੀਆਂ ਨਸਲਾਂ ਨੇ ਦੋਸ਼ੀ ਠਹਿਰਾਇਆ ਕਰਨਾ। ਮੈਨੂੰ ਹੈਰਾਨੀ ਹੁੰਦੀ ਆ, ਇੱਕ ਬਹੁਤ ਹੀ ਵੱਡਾ ਸਾਡਾ ਜਰਨਲਿਸਟ ਹੈ ਜਤਿੰਦਰ ਪੰਨੂ ਜੀ, ਉਹ ਕਹਿੰਦੇ ਮੈਨੂੰ ਕਿਸੇ ਉਦਘਾਟਨ ਤੇ ਬੁਲਾਇਆ, ਕਨਵੋਕੇਸ਼ਨ ਤੇ, ਪਰ ਮੈਂ ਉੱਥੇ ਜਾ ਕੇ ਕਿਹਾ ਵੀ ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਕੁਝ ਨਹੀਂ ਬੋਲਣਾ ਡਾਇਸ ਤੇ ਆ ਕੇ, ਮੈਂ ਸਿਰਫ ਕੀ ਬੋਲਣਾ ਤੁਹਾਨੂੰ, ਤੁਸੀਂ ਸਾਨੂੰ ਕਹੋਗੇ ਨਹੀਂ ਵੀ ਸਾਡੇ ਤਾਂ ਚਿੱਟੇ ਵਾਲ ਹੋ ਗਏ ਵੀ ਤੁਸੀਂ ਸਾਨੂੰ ਕਿਵੇਂ ਦਾ ਪੰਜਾਬ ਦੇ ਕੇ ਚੱਲੇ ਹੋ। ਨਸ਼ਿਆਂ ਦੀ ਗੱਲ ਤੁਰਦੀ, ਕੋਈ ਭ੍ਰਿਸ਼ਟਾਚਾਰ ਦੀ ਗੱਲ ਤੁਰਦੀ, ਮਿਲਾਵਟਖੋਰੀ ਐਕਸਟ੍ਰੀਮ ਤੇ ਆ। ਯਾਰ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਆ? ਪੈਰਾਮੀਟਰ ਤਾਂ ਕੋਈ ਹੋਣਗੇ ਨਾ ਜਿਹਦੇ ਤੋਂ ਵਿਕਸਿਤ ਹੋਣ ਦਾ ਪਤਾ ਲੱਗੇ, ਕੋਈ ਤਾਂ ਪੈਮਾਨਾ ਹੋਊਗਾ ਨਾ। ਤੁਸੀਂ ਉਸ ਪੈਮਾਨੇ ਤੇ ਦੇਖੋ ਤੁਹਾਡਾ ਕਿੰਨਾ ਕੁ ਖਰਾ ਉਤਰ ਰਹੇ ਹੋ ਤੁਸੀਂ ਅੱਜ, ਇਹ ਤਾਂ ਤੁਹਾਨੂੰ ਦੇਖਣਾ ਪਊਗਾ ਨਾ।
ਤੇ ਸਰ, ਹੁਸ਼ਿਆਰਪੁਰ ਵਾਸੀਆਂ ਲਈ ਜਾਂ ਪੰਜਾਬ ਵਾਸੀਆਂ ਲਈ ਤੁਸੀਂ ਅੱਗੇ ਕੀ ਹੁਣ ਕਰ ਰਹੇ ਹੋ?
ਪੰਜਾਬ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਮਿੱਤਰੋ, ਤੁਹਾਡੇ ਚੋਂ ਮੈਂ ਮੈਂ ਜੋ ਸੰਤਾਪ ਕੱਟਿਆ, ਜੋ ਹੰਡਾਇਆ, ਉਹਦਾ ਮੈਂ ਜਿਹੜਾ ਜੋ ਮੇਨ ਉਹਦੇ ਚੋਂ ਕਰਕਸ ਕੱਢਿਆ ਨਾ, ਉਹ ਮੈਂ ਪੰਜਾਬ ਦਾ ਸੰਦੇਸ਼ ਹੀ ਦੇਣਾ ਚਾਹੁੰਦਾ। ਮੈਂ ਕਹਿੰਦਾ ਇਹ ਮੇਰੇ ਮਿੱਤਰੋ, ਜੇ ਤੁਸੀਂ ਪੰਜਾਬ ਦਾ ਅੱਛਾ ਕੋਈ ਤਸਵੀਰ ਦੇਖਣੀ ਚਾਹੁੰਦੇ ਆ ਨਾ, ਤਾਂ ਪਲੀਜ਼ ਤੁਸੀਂ ਆਓ ਨਾ ਯਾਰ। ਜੇ ਤੁਹਾਡੇ ਕੋਲ ਕੋਈ ਵਿਜ਼ਨ ਹੈ, ਤੁਸੀਂ ਲਾਇਕ ਹੋ, ਇੰਟੈਲੀਜੈਂਟ ਹੋ, ਬ੍ਰਿਲੀਅੰਟ ਹੋ, ਤੁਹਾਡੇ ਕੋਲ ਕੁਝ ਕਰਨ ਦੀ ਸਮਰੱਥਾ ਹੈ, ਤੇ ਆਓ ਨਾ ਇਸ ਖੇਤਰ 'ਚ, ਪੋਲੀਟੀਕਲ ਖੇਤਰ 'ਚ।
ਕਿ ਤੁਸੀਂ ਨੌਜਵਾਨਾਂ ਨੂੰ ਦੇਖੋ, ਇਸ ਖੇਤਰ 'ਚ ਜ਼ਿਆਦਾਤਰ ਨੌਜਵਾਨ ਆ ਜਿਹੜੇ ਅੱਜ ਕੱਲ੍ਹ ਹਨੇਰੇ ਦੇ ਵਿੱਚ ਮਤਲਬ ਘੁੰਮਦੇ ਆ, ਕਿਉਂਕਿ ਨਾ ਉਹਨਾਂ ਕੋਲ ਰੋਜ਼ਗਾਰ ਆ, ਨਾ ਉਹਨਾਂ ਕੋਲ ਅੱਗੇ ਕੋਈ ਕੰਮ ਕਰਨ ਨੂੰ ਸਾਧਨ ਆ। ਤੁਸੀਂ ਉਹਨਾਂ ਨੂੰ ਮਤਲਬ ਆਪਣੀ ਪੋਲੀਟੀਕਲ ਲਾਈਨ ਦੇ ਵਿੱਚ ਕਹਿਣਾ?
ਨਹੀਂ, ਮੈਂ ਇੱਕ ਖੇਤਰ ਲੈ ਕੇ ਚੱਲਦਾ ਨਾ।
ਅੱਛਾ ਜੀ।
ਜਿੱਦਾਂ ਮੈਂ ਕਹਿੰਦਾ, ਤੁਸੀਂ ਯਾਰ ਸਿਵਲ ਸਰਵੈਂਟ ਬਣਨਾ ਚਾਹੁੰਦੇ ਹੋ, ਡਾਕਟਰ ਬਣਨਾ ਚਾਹੁੰਦੇ ਹੋ, ਟੈਕਨੋਕਰੇਟਸ ਜਿੱਦਾਂ ਬਣਨਾ ਚਾਹੁੰਦੇ ਹੋ, ਡੈਮੋਕਰੇਟ ਵੀ ਬਣਨਾ, ਡੈਮੋਕ੍ਰੇਸੀ 'ਚ ਵੀ ਆਉਣ ਦੀ ਰੱਖੋ। ਕੁਛ ਨਹੀਂ ਹੁੰਦਾ ਯਾਰ, ਕੋਈ ਤੁਹਾਨੂੰ ਭੰਡਦਾ ਭੰਡਦਾ, ਪਰ ਤੁਸੀਂ ਜਦੋਂ ਸਾਬਤ ਕਰ ਦੋਗੇ ਨਾ, ਤੁਸੀਂ ਪ੍ਰੂਵ ਕਰ ਦੋਗੇ, ਤੁਹਾਡੇ ਸਭ ਮੂੰਹ ਦੇ ਬੰਦ ਹੋ ਜਾਣਗੇ, ਲੋਕਾਂ ਦੇ ਸਭ ਦੇ ਮੂੰਹ ਨੂੰ ਤਾਲੇ ਲੱਗ ਜਾਣਗੇ। ਇੱਕ ਗੱਲ ਮੈਂ ਤੁਹਾਨੂੰ ਗਰੰਟੀ ਦਿੰਦਾ। ਮੈਂ ਕਹਿੰਦਾ ਵੀ ਜਿਵੇਂ ਹਰ ਖੇਤਰ 'ਚ ਆਪਾਂ ਜਾਣ ਲਈ ਬੱਚਿਆਂ ਨੂੰ ਇਨਸਪਾਇਰ ਕਰਦੇ ਹਾਂ, ਪ੍ਰਮੋਟ ਕਰਦੇ ਹਾਂ ਨਾ, ਤੇ ਪੋਲੀਟੀਕਲ ਖੇਤਰ 'ਚ ਜਾਣ 'ਚ ਵੀ ਇਨਸਪਾਇਰ ਕਰੋ। ਜਿਹੜੇ ਤੁਹਾਡੇ ਆਲੇ ਦੁਆਲੇ ਕੋਈ ਭਗਤ ਪੂਰਨ ਸਿੰਘ ਵਰਗਾ ਦੇਖਣ ਨੂੰ ਸ਼ਖਸੀਅਤ ਮਿਲਦੀ ਹੈ, ਉਹਨਾਂ ਨੂੰ ਸਿਆਸਤ 'ਚ ਆਉਣਾ ਪਊਗਾ, ਕਿਉਂਕਿ ਜਦ ਤੀਕ ਫੇਸਸ ਨਹੀਂ ਆਉਂਦੇ ਨਾ, ਖਰੇ ਨਹੀਂ ਹੋਊਗਾ। ਪਾਰਟੀਆਂ ਨਾਲ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਕੀ ਫਰਕ ਪਊਗਾ, ਪਾਰਟੀ ਇੱਕ ਹੈ, ਦੂਜੀ ਹੈ, ਤੀਜੀ ਹੈ, ਚੌਥੀ। ਜਦ ਤੀਕ ਕੋਈ, ਦੇਖੋ ਨਾ, ਇੱਕ ਬੰਦਾ ਇਮਾਨਦਾਰ ਹੈ, ਉਹ ਕਿਸੇ ਪਾਰਟੀ ਵਿੱਚ ਵੀ ਚਲਾ ਜਾਏਗਾ ਤੇ ਉਹ ਓਨੈਸਟ ਰਹੇਗਾ। ਜੇ ਕੋਈ ਉਹਦੇ ਨਾਲ ਪਾਰਟੀ ਦਾ ਕੀ ਫਰਕ ਪਿਆ? ਪਾਰਟੀ ਨੇ ਤਾਂ ਉਹਨੂੰ ਤਿੰਨ ਦਿਨ ਦੀ ਆਪਣੀ ਹੈਡਲਾਈਨ ਬਣਾਉਣਾ, ਖਬਰ ਬਣਾਉਣਾ, ਐਨਕੈਸ਼ ਕਰਕੇ ਪਾਸੇ ਹੋਣਾ। ਸੋ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਮਿੱਤਰੋ, ਭੰਡੋ ਨਾ ਪੋਲੀਟੀਕਲ ਖੇਤਰ ਨੂੰ। ਉਹ ਸਭ ਤੋਂ ਜ਼ਿਆਦਾ ਜ਼ਰੂਰਤ ਇਸ ਖੇਤਰ ਨੂੰ ਆ ਇਮਾਨਦਾਰ ਬੰਦਿਆਂ ਦੀ, ਖਰਿਆਂ ਬੰਦਿਆਂ ਦੀ। ਔਰ ਤੁਸੀਂ ਦੇਖੋ, ਜੇ ਕੋਈ ਆਉਂਦਾ ਆ, ਜੇ ਕੋਈ ਹੌਸਲਾ ਕਰਦਾ, ਤੁਸੀਂ ਉਹਨੂੰ ਘਰ ਵਾੜਨ ਦੀ ਛੋੜ ਦੇ, ਉਹਨੂੰ ਘਰ ਵਾੜ ਕੇ ਆਈਏ ਕਿਸੇ ਤਰ੍ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇਹ ਸਨ ਡਾਕਟਰ ਅ, ਸਾਹਿਬ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਜਿਹੜੇ ਕੰਮਕਾਰ ਬਾਰੇ ਜਾਂ ਆਪਣੇ ਆਉਣ ਵਾਲੇ ਜਿਹੜੇ ਪ੍ਰੋਜੈਕਟਾਂ ਬਾਰੇ ਦੱਸਿਆ। ਸੋ ਤੁ- ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸਣਾ ਜੀ। ਕਰਾਂਗੇ ਅੱਗੇ ਗੱਲਬਾਤ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪਰਵਿੰਦਰ ਸਿੰਘ ਰਾਜਾ, ਟਾਂਡਾ ਉਮਰ, ਹੁਸ਼ਿਆਰਪੁਰ ਤੋਂ। ਸਤਿ ਸ੍ਰੀ ਅਕਾਲ।